ਆਮ ਆਦਮੀ ਪਾਰਟੀ ਦੇ ਥੋੜਾ ਲੇਟ ਆਏ ਨੇ, ਲੇਕਿਨ ਪ੍ਰਵਕਤਾ ਆ ਗਏ ਐਡਵੋਕੇਟ ਨਰਿੰਦਰ ਕੁਮਾਰ। ਤੁਹਾਨੂੰ ਕੀ ਲੱਗਦਾ ਹੈ, ਕਿਹੜੇ ਕੰਮ ਅਜਿਹੇ ਹੋਣੇ ਚਾਹੀਦੇ ਆ, ਚਾਹੇ ਤੁਹਾਡਾ ਉਮੀਦਵਾਰ ਹੋਵੇ ਜਾਂ ਕੋਈ ਉਮੀਦਵਾਰ ਹੋਵੇ?
ਦੇਖੋ, ਪਹਿਲੀ ਗੱਲ ਤੇ ਲੋਕਤੰਤਰ ਦੇ ਵਿੱਚ ਜਿਹੜੀ ਆ ਡਿਫਰੈਂਸ ਆਫ ਓਪੀਨੀਅਨ ਹੋਣਾ ਬੜਾ ਜ਼ਰੂਰੀ ਹੈ। ਇਹ ਸਾਰੇ ਲੋਕ ਜਿਹੜੀ ਆ ਅਹ, ਖੜੇ ਨੇ, ਜਿਹੜੇ ਇੰਨੀ ਤਲਖੀ ਹੈ, ਉਹ ਇੱਕ ਡਿਫਰੈਂਸ ਆਫ ਓਪੀਨੀਅਨ ਹੈ। ਡਿਫਰੈਂਸ ਆਫ ਓਪੀਨੀਅਨ ਲੋਕਤੰਤਰ ਦਾ ਹਿੱਸਾ ਹੈ। ਜੇ ਡਿਫਰੈਂਸ ਆਫ ਓਪੀਨੀਅਨ ਨਹੀਂ ਹੋਏਗਾ ਤਾਂ ਲੋਕਤੰਤਰ ਨਹੀਂ ਬਚੇਗਾ।
ਮਸਲੇ ਕਿਹੜੇ ਨੇ ਤੁਹਾਡੇ, ਮਸਲੇ ਕਿਹੜੇ?
ਮਸਲੇ ਤੇ ਆਉਣ ਲੱਗਾ। ਅਸੀਂ ਅੱਜ ਜਿਹੜੀ ਜਗ੍ਹਾ ਤੇ ਖੜੇ ਆ, ਇਹ ਭੋਆ ਕਨਸਟੀਚੁਐਂਸੀ ਆ। ਵਿਧਾਇਕ ਸਾਹਿਬ ਸਾਡੇ ਨਾਲ ਖੜੇ ਨੇ। ਕਿਸੇ ਵੀ ਕਨਸਟੀਚੁਐਂਸੀ ਨੂੰ ਜਦੋਂ ਤੁਸੀਂ ਅੱਗੇ ਲੈ ਕੇ ਜਾਣਾ, ਫਸਟ ਆਫ ਆਲ ਉਹਦਾ ਜਿਹੜਾ ਇਨਫਰਾਸਟ੍ਰਕਚਰ ਹੈ ਉਹ ਠੀਕ ਹੋਣਾ ਚਾਹੀਦਾ। ਤੁਸੀਂ ਐਂਟਰ ਕਰੋ ਤੇ ਲੱਗਣਾ ਚਾਹੀਦਾ ਕਿ ਅਸੀਂ ਕਿਸੇ ਹਲਕੇ 'ਚ ਗਏ ਹਾਂ। ਸਾਡੇ ਹਲਕੇ ਦੀ ਬਦਕਿਸਮਤੀ ਹੈ, ਇਨਫਰਾਸਟ੍ਰਕਚਰ ਜਿਹੜਾ ਤੁਸੀਂ ਦੇਖ ਲਓ, ਚਾਹੇ ਉਹ ਰੋਡ ਦੇਖ ਲਓ, ਚਾਹੇ ਕਨੈਕਟੀਵਿਟੀ ਦੇਖ ਲਓ, ਚਾਹੇ ਸਕੂਲਾਂ ਦੀ ਹਾਲਤ ਦੇਖ ਲਓ, ਹਰ ਪਾ- ਹਰ ਪਾਸਿਓਂ ਜੇ ਉਹ ਅਦਰਵਾਈਜ਼ ਇਹ ਪ- ਪਿਛੜਿਆ ਹੋਇਆ ਪੰਜਾਬ ਦੇ ਵਿੱਚ ਤੇ ਇਹਨਾਂ ਸਾਰੀਆਂ ਚੀਜ਼ਾਂ ਜਿਹੜੀਆਂ ਇਨਫਰਾਸਟ੍ਰਕਚਰ।
ਲੇਕਿਨ ਆਮ ਆਦਮੀ ਪਾਰਟੀ ਨੂੰ ਚਾਰ ਐਮਪੀ ਦਿੱਤੇ ਸੀ ਦੋ ਹਜ਼ਾਰ ਚੌਦਾਂ ਦੇ ਵਿੱਚ ਪੰਜਾਬ ਤੋਂ, ਦੋ ਐਮਪੀ ਬਚੇ ਨੇ। ਕੱਲ ਇੱਕ ਐਮਐਲਏ ਵੀ ਜਿਹੜਾ ਵਾ ਉਹ ਸ਼ਾਮਲ ਹੋ ਗਿਆ ਕਾਂਗਰਸ ਦੇ ਵਿੱਚ। ਲੋਕ ਕਿਉਂ ਭਰੋਸਾ ਕਰਨ ਆਮ ਆਦਮੀ ਪਾਰਟੀ?
ਦੇਖੋ, ਜਿਹੜਾ ਕਿਸੇ ਹੋਰ ਪਾਰਟੀ ਦੇ ਵਿੱਚ ਸ਼ਾਮਲ ਹੋਣਾ, ਉਹ ਹਰ ਬੰਦੇ ਦਾ ਵਿਅਕਤੀਗਤ ਰੀਜ਼ਨ ਆ। ਤੁਸੀਂ ਕੱਲ ਮਾਨਸਈਆ ਸਾਹਿਬ ਦਾ ਬਿਆਨ ਸੁਣਿਆ ਹੋਵੇਗਾ ਕਿ ਮੈਂ ਆਪਣੇ ਲੋਕਾਂ ਦੇ ਵਿੱਚ ਜਾਂਦਾ ਸੀਗਾ, ਲੋਕਾਂ ਨੇ ਮੈਨੂੰ ਚੁਣਿਆ ਸੀਗਾ, ਮੂਵਮੈਂਟ ਸੀਗੀ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਜੂਗੀ। ਮੈਂ ਪਿਛਲੇ ਦੋ ਸਾਲ ਤੋਂ ਲੋਕਾਂ ਦੇ ਕੰਮ ਨਹੀਂ ਕਰਾ ਪਾ ਰਿਹਾ ਸੀ ਕਿਉਂਕਿ ਮੈਂ ਸੱਤਾ ਦੇ ਵਿੱਚ ਨਹੀਂ ਸੀਗਾ। ਮੈਂ ਲੋਕਾਂ ਦੀ ਜਿਹੜੀ ਹੈਗੀ ਆ ਨਾ ਕੰਮ ਕਰਾਉਣ ਦੀ ਵਜ੍ਹਾ ਕਰਕੇ ਜਿਹੜਾ ਕਾਂਗਰਸ ਜਾ ਰਿਹਾ, ਤੁਸੀਂ ਉਹਦਾ ਬਿਆਨ ਸੁਣ ਸਕਦੇ।
ਆਮ ਆਦਮੀ ਪਾਰਟੀ ਅੱਗੇ ਵੀ ਇਦਾਂ ਹੀ ਕਰਦੀ ਰਹੇਗੀ?
ਨਹੀਂ, ਆਮ ਆਦਮੀ ਪਾਰਟੀ ਇਸ ਤਰ੍ਹਾਂ ਨਹੀਂ ਕਰ ਰਹੀ। ਹੁਣ ਕਿਸੇ ਨੂੰ ਕੋਈ ਨੁਮਾਇੰਦਾ ਆਉਂਦਾ, ਨੁਮਾਇੰਦਾ ਆਉਂਦਾ, ਨੁਮਾਇੰਦਾ ਜਦੋਂ ਕਿਤੇ ਸੱਤਾਧਾਰੀ ਸਰਕਾਰ ਦੇ ਵਿੱਚ ਚਲ ਜਾਂਦਾ, ਉਹਦੇ ਵਿੱਚ ਪਾਰਟੀ ਦਾ ਕੋਈ ਕਸੂਰ ਨਹੀਂ।
ਤਾਂ ਕੁਝ ਹੋਰ ਮਹਿਲਾਵਾਂ।